ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੇ ਨਮਕੀਨ ਭੁਜੀਆ ਬਣਾਉਣਾ, ਬਰੀਕ ਪਕੌੜੀਆਂ। ਉਹਦੇ ਲਈ ਆਪਾਂ ਨੇ 1 ਕੱਪ ਬੇਸਣ ਦਾ ਪਾਉਣਾ ਖੁੱਲ੍ਹੇ ਭਾਂਡੇ 'ਚ, ਦੂਆ ਕੱਪ, 2 ਕੱਪ ਆਪਣੇ ਟੋਟਲ ਬੇਸਣ ਦੇ ਲੈਣੇ ਆ। ਅੱਗੇ ਤੋਂ ਜੇ ਤੁਸੀਂ ਜ਼ਿਆਦਾ ਕਰਨਾ ਤਾਂ ਤੁਸੀਂ ਜ਼ਿਆਦਾ ਵੀ ਲੈ ਸਕਦੇ ਆ। ਦੇਖੋ, ਬਸ ਇਹਦੇ 'ਚ ਆਪਣੇ 1 ਟੀਸਪੂਨ ਪਾਉਣਾ ਆਪਾਂ ਨੇ ਨਮਕ, 1.2 ਟੀਸਪੂਨ ਪਾਉਣਾ ਹਲਦੀ, 1.2 ਟੀਸਪੂਨ ਪਾਉਣਾ ਆਪਾਂ ਨੇ ਇਹਦੇ 'ਚ ਕਾਲੀ ਮਿਰਚ, 1.4 ਟੀਸਪੂਨ ਪਾਉਣਾ ਆਪਾਂ ਨੇ ਇਹਦੇ 'ਚ ਆਮਚੂਰ ਪਾਊਡਰ, 1.4 ਟੀਸਪੂਨ ਪਾਉਣਾ ਆਪਾਂ ਨੇ ਇਹਦੇ 'ਚ ਬੇਕਿੰਗ ਸੋਡਾ। ਇਹਦੇ 'ਚ ਆਪਾਂ ਨੇ ਹੁਣ ਪਾਉਣਾ ਦੇਸੀ ਘੀ। ਇਹਦੇ 'ਚ ਆਪਾਂ ਨੇ ਦੇਸੀ ਘੀ ਦਾ 2 ਚਮਚੇ ਦੇ ਕਰੀਬ ਦੇਸੀ ਘੀ ਪਾਉਣਾ ਇਹਦੇ ਵਿੱਚ ਆਪਾਂ ਨੇ। ਹੁਣ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ। ਆ ਦੇਖੋ, ਆਪਾਂ ਨੇ ਦੇਸੀ ਘੀ ਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਸ ਤਰ੍ਹਾਂ ਮੁੱਠੀ ਬਣ ਕੇ ਜ਼ਿਆਦਾ ਐਨ ਮੋਇਨ ਬਣਨਾ ਚਾਹੀਦਾ, ਇਸ ਤਰ੍ਹਾਂ ਦੇਖ ਲਓ, ਐਨ ਚੰਗੀ ਤਰ੍ਹਾਂ। ਹੁਣ ਆਪਾਂ ਨੇ ਉਹ ਪਾਣੀ ਰੱਖਿਆ ਹੋਇਆ ਇੱਕ ਕਟੋਰੀ, ਉਹ ਪਾਣੀ ਵਿੱਚ ਪਾਉਣਾ ਹਲਕਾ ਗੁਨਗੁਨਾ, ਥੋੜ੍ਹਾ ਜਿਹਾ ਕੋਸਾ ਰੱਖਿਓ ਪਾਣੀ ਨੂੰ। ਐਨ ਚੰਗੀ ਤਰ੍ਹਾਂ ਆਪਾਂ ਨੇ ਆਟਾ ਐਨ ਨਾ ਤਾਂ ਬਹੁਤਾ ਨਰਮ, ਨਾ ਬਹੁਤਾ ਕੈੜਾ ਆਟਾ ਗੁੰਨਣਾ। ਆਪਾਂ ਨੇ ਆਟੇ ਨੂੰ ਇਸ ਤਰ੍ਹਾਂ ਰੋਲ ਜਿਹਾ ਕਰ ਲੈਣਾ। ਰੋਲ ਜਿਹਾ ਕਰਕੇ ਫਿਰ ਆਪਾਂ ਨੇ ਮਸ਼ੀਨ ਵਿੱਚ ਪਾਉਣਾ। ਮਸ਼ੀਨ 'ਚ ਪਹਿਲਾਂ ਤੁਸੀਂ ਇੱਕ ਵਾਰੀ ਤੇਲ ਲਾ ਲਿਓ ਚੰਗੀ ਤਰ੍ਹਾਂ। ਆਪਾਂ ਨੇ ਤੇਲ ਇਹਦੇ ਵਿੱਚ ਲਾ ਲਿਆ, ਵਿੱਚ ਪਾ ਤਾ। ਵਿੱਚ ਪਾ ਕੇ ਆਪਾਂ ਨੇ ਜਿਹੜੇ ਵੀ ਸਾਈਜ਼ ਦਾ ਬਣਾਉਣਾ, ਉਸ ਸਾਈਜ਼ ਵਿੱਚ ਆਪਾਂ ਨੇ ਫਿੱਟ ਕਰ ਲੈਣਾ ਮਸ਼ੀਨ ਨੂੰ। ਫਿਰ ਆਪਾਂ ਨੇ ਇਹਦੀਆਂ ਪਕੌੜੀਆਂ ਕੱਢਣੀਆਂ। ਆਹ ਦੇਖੋ, ਆਪਾਂ ਨੇ ਵਿੱਚ ਇਸ ਤਰ੍ਹਾਂ ਪਾਉਣੀ ਹੈ।
ਆ ਦੇਖੋ, ਆਪਣੇ ਚੰਗੀ ਤਰ੍ਹਾਂ ਵਿੱਚ ਪੈ ਗਈਆਂ। ਆ ਦੇਖੋ, ਆਪਣੇ ਐਨ ਬਣ ਕੇ ਆਪਾਂ ਨੇ ਰੱਖ ਲਈਆਂ। ਆਪਾਂ ਹੁਣ ਹੋਰ ਵਿੱਚ ਪਾਉਂਦੇ ਆ। ਆ ਦੇਖੋ, ਆਪਣੇ ਨਮਕੀਨ ਐਨ ਤਿਆਰ ਹੋ ਗਿਆ। ਹੁਣ ਤੁਸੀਂ ਇਹਨੂੰ ਡੱਬਾ ਬੰਦ ਕਰਕੇ ਰੱਖ ਸਕਦੇ ਇੱਕ ਮਹੀਨੇ ਲਈ ਤੇ ਆਪਣੇ ਗੈਸਟਾਂ ਨੂੰ ਵੀ ਖਿਲਾ ਸਕਦੇ ਆ ਇਸ ਤਰ੍ਹਾਂ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।